ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਸੁਖਬੀਰ ਬਾਦਲ ਦੇ ਉੱਤੇ ਕਿੱਕਲੀ ਸੁਣਾ ਕੇ ਤਵਾ ਲਾ ਜਾਂਦਾ ਸੀ, ਜਿਸ ਦੇ ਚੱਲਦਿਆਂ ਹੀ ਸੁਖਬੀਰ ਬਾਦਲ ਦੇ ਤਰਨਤਾਰਨ ਦੇ ਕੈਂਡੀਡੇਟ ਦੀ ਧੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿੱਕਲੀ ਦਾ ਜਵਾਬ ਕਿੱਕਲੀ ਸੁਣਾ ਕੇ ਦਿੱਤਾ ਏ। ਵੀਡੀਓ ਨੂੰ ਇੱਕ ਵਾਰੀ ਅੰਤ ਤੱਕ ਦੇਖ ਕੇ ਜੇ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਆਪਣੇ ਵਿਚਾਰ ਵੀ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਨੇ। ਆਓ ਸੁਣਦੇ ਹਾਂ ਕਿੱਕਲੀ ਦਾ ਜਵਾਬ ਕਿੱਕਲੀ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਹਲਕੇ ਵਿੱਚ ਭਗਵੰਤ ਮਾਨ ਜੀ ਤਰਨਤਾਰਨ ਵਿੱਚ ਆਏ ਸੀਗੇ ਤੇ ਇੱਥੇ ਕਿੱਕਲੀ ਸੁਣਾ ਕੇ ਗਏ ਆ ਤੇ ਸਾਡੇ ਹਲਕੇ ਨਿਵਾਸੀ ਕਹਿੰਦੇ ਕਿ ਇਹਨਾਂ ਨੂੰ ਲੱਗਦਾ ਕਿੱਕਲੀ ਬਹੁਤ ਪਸੰਦ ਹੈ ਤੇ ਉਹਨਾਂ ਨੇ ਮੈਨੂੰ ਉਹਨਾਂ ਨੂੰ ਸੁਣਾਉਣ ਲਈ ਕਿੱਕਲੀ ਭੇਜੀ ਆ ਤੇ ਜੋ ਮੈਂ ਤੁਹਾਨੂੰ ਸੁਣਾਉਂਦੀ ਆ ਹੁਣ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਭੰਤਾ ਹੋਇਆ ਦਿੱਲੀ ਦਾ, ਸਾਹਮਣੇ ਆ ਗਈ ਤਸਵੀਰ ਜੀ। ਸਾਡੀ ਇਮਾਨਦਾਰ ਸਰਕਾਰ ਜੀ, ਭੁੱਲਰ ਵਾਲੀ ਬਿੱਲੀ ਨਿਕਲੀ ਹੁਣ ਥੈਲਿਓਂ ਬਾਹਰ ਜੀ। ਪੈਗ ਵੀ ਭੁੱਲਰ ਵਾਂਗ ਬਾਹਰੋਂ ਮੰਗਵਾਈ ਦਾ, ਫਿਰ ਕੱਚ ਵਾਲੀ ਨਵੀਂ ਬੋਤਲ ਵਿੱਚ ਪਾਈ ਦਾ, ਸ਼ਾਮੀਂ ਲਾ ਕੇ ਪੈਗ ਨਾਲ ਪੰਜਾਬ ਨੂੰ ਲੂਣ ਲਾ ਕੇ ਖਾਈ ਦਾ। ਕੁਝ ਨਹੀਂ ਮੇਰੇ ਪੱਲੇ ਜੀ, ਲੁੱਟ ਕੇ ਪੰਜਾਬ ਦਿੱਲੀ ਲੈ ਚੱਲੇ ਜੀ, ਸਾਡੇ ਹੱਥ ਖਾਲੀ ਨੇ ਅਖੀਰ ਜੀ, ਪੰਜਾਬ ਸਿਆਂ ਸਾਡੀ ਤਾਂ ਮਰ ਗਈ ਜ਼ਮੀਰ ਜੀ। ਲਾ ਐਂਡ ਆਰਡਰ ਉਹ ਕੀ ਹੁੰਦਾ ਜੀ, ਸਾਡੇ ਕੋਲ ਤਾਂ ਪੁਲਿਸ ਵਾਲਾ ਗੁੰਡਾ ਜੀ। ਹੜ੍ਹਾਂ ਬਾਰੇ ਸਾਨੂੰ ਕੋਈ ਪੁੱਛੇ ਨਾ, ਫੁੱਫੜ ਵੀ ਸਾਡਾ ਰੁੱਸੇ ਨਾ। ਭੱਜ ਗਿਆ ਫੁੱਫੜ ਹਰਿਆਣੇ ਨੂੰ, ਮੈਂ ਕਿਵੇਂ ਮੰਨਾਂ ਇਸ ਰੱਬ ਦੇ ਭਾਣੇ ਨੂੰ। ਫੁੱਫੜ ਗੱਡੀ ਜਿੰਨੀ ਮਰਜ਼ੀ ਭਜਾਈ ਜਾ, ਪਿੱਛੇ ਪੀਪੀ ਲਾ ਕੇ ਫੁੱਫੜ ਨਹੀਂ ਫੜਾਈ ਦਾ। ਗੱਲਾਂ ਦਾ ਕੜਾਹ ਕੋਈ ਮੈਥੋਂ ਬਣਾ ਲਓ, ਫੁੱਫੜ ਜੀ ਮੇਰੇ ਕਰਕੇ 4 ਕੁ ਮਹੀਨੇ ਨਾਭੇ ਵਾਲੀ ਜੇਲ੍ਹ ਵਿੱਚ ਲਾ ਲਓ। ਸਤਿ ਸ਼੍ਰੀ ਅਕਾਲ ਜੀ।